ਮਾਂ ਅੱਜ ਤਾਂ ਚੂਹਾ ਮਾਂ ਪੁੱਤ ਮਾਰੇ ਬਗੈਰ ਮੁੜਦੇ ਨਹੀਂ ਹੈਗੇ।
ਉਹੀ ਤਾਂ ਗੱਲ ਆ।
ਆਏ ਗਈ ਭੱਜੀ, ਕਹਿੰਦੀ ਗਾਏ ਤਾਂ ਤੁਸੀਂ ਦੇਖੋ ਦੁੱਧ ਨੂੰ, ਤਾਂ ਮੈਂ ਚੂਹਾ ਦੇਖ ਕੇ ਆਉਣੀ ਆ ਉਹਦਾ।
ਆ ਸਾਰਾ ਟੱਬਰ ਡੋਕਰਾਂ ਦਾ ਕਹਿੰਦੇ ਮਰਦੇ ਛਿਪਕੀ ਲੈ ਗਈ ਇਹਦੇ ਤੁਹਾਡੇ ਸਮਾਨ ਹੋਇਆ।
ਹੋਰ ਇਹੋ ਜਿਹੇ ਕੰਮ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਆਪਾਂ ਆਪਣਾ ਅੱਜ ਦਾ ਬਲੌਗ ਤੇ ਮੈਂ ਬਣਾ ਰਹੀ ਹਾਂ ਸ਼ਿਮਲਾ ਮਿਰਚ ਵਾਲੀ ਸਬਜ਼ੀ।
ਬਾਬਾ ਨੂੰ ਤਾਂ ਹੈ ਨਹੀਂ ਵਾਲੀ ਮੋਰੀ ਮੋਰੀ ਮਾਰ ਕੇ ਤੇ ਨਾ ਮਾਰੀ ਮੋਰੀ ਕੀ ਦਾ ਦੇਖ ਰਿਹਾ ਜਾਂ ਉੱਥੇ ਮਾਰ ਕੇ।
ਤੇ ਆਪਣੇ ਉਧਰ ਦੇ ਘਰੇ ਆ ਗਿਆ ਚੂਹਾ ਸਵੇਰੇ, ਪਤਾ ਨਹੀਂ ਕਿੱਧਰੋਂ ਆਇਆ, ਐਡਾ ਵੱਡਾ ਚੂਹਾ ਫਿਰਦਾ ਸੀ ਬਰਾਂਡੇ 'ਚ। ਜਦੋਂ ਮੈਂ ਸਵੇਰੇ ਜਸਮੀਨ ਨੂੰ ਬਰੱਸ਼ ਕਰਾਉਣ ਵਾਸਤੇ ਲੈ ਕੇ ਗਈ ਹੈ।
ਮੈਂ ਬਾਪੂ ਨੂੰ ਸਾਰਾ ਟਾਈਮ ਹੋ ਗਿਆ, ਬਾਪੂ ਨੂੰ ਲੱਗ ਰਿਹਾ ਨੀਂਦ ਜੀ ਨਾਲ ਤੇ ਆਪਾਂ ਕਰ ਲਿਆ ਕੰਮ ਵੀ
ਨਾ ਇਹ ਨਹੀਂ ਕਰਦੇ, ਕਦੀ ਕਰਦੇ ਨੇ।
ਹੈ। ਹਾਂ, ਮੈਂ ਹੁਣ ਤਾਂ ਦੋ ਤਿੰਨ ਵੇਲੇ ਲਗਾਤਾਰ
ਤੇ ਹੁਣ ਹਰਪ੍ਰੀਤ ਕਹਿੰਦੀ, ਮੈਂ ਕਹਿੰਦੀ ਚੂਹਾ ਦੇਖ ਕੇ ਆਉਣੀ ਆ ਉੱਧਰ ਜਾ ਕੇ, ਇੰਨਾ ਟਾਈਮ ਹੋ ਗਿਆ ਮੁੜ ਕੇ ਆਈਏ ਨਹੀਂ ਆਈ। ਮਹਾਲੇ ਚੂਹਾ ਮਾਰ ਕੇ ਆਊਗੀ ਉਹ ਤਾਂ। ਚੂਹਾ ਤਾਂ ਕਹਿੰਦੀ ਦਿਖੀ ਨਹੀਂ ਕਿਤੇ, ਚੂਹਾ ਕਿੱਥੇ ਮਾਰਦੀ ਆ ਇਹ, ਆਪੇ ਭੱਜਣ ਵਾਲੀ ਆ। ਉੱਥੇ ਹੀ ਬਹਿ ਕੇ ਆ ਗਈ ਅੰਦਰ ਏਸੀ ਦੀ ਹਵਾ 'ਚ। ਕਹਿੰਦੀ ਮੱਘਰ ਤਾਂ ਨਾਲ ਗਿਆ ਨਹੀਂ ਹੈਗਾ, ਅੰਦਰ ਹੀ ਬੈਠੀ ਰਹੀ। ਇਹੋ ਜਿਹੇ ਕੰਮ ਇਹ ਕਰਦੀ ਆ। ਤੇ
ਆਹ ਨਾ ਹਾਂ
ਅੱਜ ਆਪਣੀ ਸੂਪੀ ਮੱਝ, ਮੱਝ ਨੇ ਦੇਤਾ ਕੱਟਾ।
ਇਹਦੇ ਵਿੱਚ ਹੈਗੀ ਆ ਚੌੜੀ ਜੀ ਕਾ।
ਪਹਿਲਾਂ ਜਦੋਂ ਅਸੀਂ ਰਾਖੀ ਰੱਖੀਗੇ ਉਦੋਂ ਸੂਈ ਨਹੀਂ ਹੈਗੀ, ਜਦੋਂ ਅਸੀਂ ਅੰਦਰ ਜਾ ਕੇ ਪੈ ਗਏ ਕਟਰੂ ਆਪਦੇ ਆਪ ਸਰਪ੍ਰਾਈਜ਼ ਦੇਤਾ।
ਹਾਂ ਜੀ, ਹਾਂ ਉਹਦੇ ਉੱਪਰ ਚੜ ਜੂ। ਚੱਕ
ਓਹੋ,
ਇਹ ਲਿਬੜਿਆ ਲਿਬੜ ਗਿਆ ਵਿਚਾਰਾ।
ਸਿਰ ਮਾਰ ਗਿਆ, ਕੁਝ ਨਹੀਂ ਹੁੰਦਾ ਇਹਦਾ।
ਨਹਾਤਾ ਧੋਤਾ ਨਮਾਇਆ ਹੋਣਾ ਸਾਰੇ ਨਮਾਏ ਨੇ ਕਦੇ ਡੈਡੀ ਨੇ।
ਮਾਤਾ ਲਿਪੜ ਗਏ
ਬੈਠਿਆ ਤਾਂ ਗਿੱਲੇ 'ਚ ਆ ਪਾਣੀ 'ਚ।
ਪਾਣੀ ਤੇ ਗਿਆ ਵਿਚਾਰਾ।
ਹੌਲੀ ਹੌਲੀ।
ਇਹ ਵੀ ਨਵਾਤਾ, ਵਧੀਆ ਰਹੇ।
ਹਾਂ, ਇਹ ਦੋ ਵਾਰੀ ਨਵਾ ਸਕਦੇ ਬੜੇ ਗਿਆ ਮਾਈ ਪਾ ਗਈ ਤੇ ਪਾਣੀ ਇੱਥੇ ਬੈਠੇ ਜਰਾ ਹੁੱਕਣ ਲੱਗ ਰਿਹਾ ਸੀ। ਦੋ ਕੀਤੀਆਂ ਪਾਣੀ ਦਾ ਪਾ ਗਈ ਸੀ।
ਹੋਰ ਗਰਮੀ ਆ।
ਤਿੰਨ ਵਾਰੀ ਨਹਾ ਲਿਆ, ਹਰਤੀ ਵੀ ਨਹਾ ਲਿਆ ਜੀ ਨਾ।
ਮੱਝ ਨੇ ਦਿੱਤਾ ਕੱਟਾ।
ਹਾਂ, ਨਮਾ ਕੇ ਕਹਿੰਦਾ ਥੱਲੋਂ ਐ ਮੇਰਾ ਠੰਡੀ ਜਿਵੇਂ ਏਸੀ ਲੱਗਿਆ ਹੁੰਦਾ।
ਹੋਰ ਠੰਡੀ ਹਵਾ ਆਉਂਦੀ ਹੈ ਜੀ ਪਾਣੀ।
ਥੱਲੋਂ ਐ ਠੰਡੀ ਹਵਾ ਆਉਂਦੀ, ਨਾਲੇ ਪੱਖੇ ਠੰਡੀ ਹਵਾ ਮਾਰਦੇ ਨੇ।
ਹੋਰ ਹੋਰ
4 ਵਜੇ ਤਾਂ ਨਵਾਇਆ ਕਰਾਂਗੇ ਪੱਖੇ ਨੂੰ, 3 ਵਜੇ ਕੱਖ ਪਾਉਣ ਸਾਰੇ ਨੂੰ।
ਹਾਂ, ਹੋਰ 3-4 ਵਜੇ ਇਹ ਨਵਾਤੇ, 6 ਵਜੇ ਨਾ ਨਵਾਵੇ, ਉਹ ਤਾਂ ਮੱਛਰ ਖਾ ਜਾਂਦਾ ਇਹਨਾਂ ਨੂੰ ਵੱਢ ਕੇ।
ਹੋਰ ਆਥਣੀ ਨਹੀਂ ਉਹਦਾ ਮੱਛਰ ਖਾਂਦਾ ਬਈ ਜੋ ਨੂੰ ਮਿਲਣਾ
ਆ ਹੁਣ ਇਹ ਪਿੰਡਾ ਸੁੱਕ ਗਿਆ ਸਾਰਾ ਇਹਨਾਂ ਦਾ।
ਹੋਰ
ਪਾ ਕੱਖ ਪਾਉਣ ਸਾਰੇ ਨਵਾ ਦੇ।
ਹਾਂ ਜੀ,
ਦੋਹੇ ਹਰੇ ਭਰ ਕੇ ਨਾਲ
ਆਜੋ ਆਜੋ, ਥੋੜੇ ਦੋਨਾ ਜ਼ੋਰ ਦੇਖਾਂਗੇ ਉਹ ਸਾਈਕਲ ਦਾ। ਆਜੋ ਆਜੋ ਦੋਨੇ ਜਾਣੇ, ਤੂੰ ਤੇ ਮਾਤਾ ਦੋਨਾਂ ਦਾ ਕੰਮ।
ਮੈਂ ਵੀ ਬਹੁਤ ਬੰਦੀ ਹੋ ਰਿਹਾ।
ਹਾਂ, ਇਹ ਵੀ ਛੱਡਦੀ ਹੈ ਕੱਲੀ।
ਇਹ ਛੱਡਦੀ ਹੈ ਇਹ।
ਇਹ ਤਾਂ ਕੱਲੀ ਢੂਹੀ ਤੇ ਚੱਕ ਕੇ ਧਰ ਦੂੰ।
ਕੱਲੀ ਧਰ ਦੂਗੇ ਤਾਂ।
ਉਹ ਦੁਬਾਰ ਭਾਵੇਂ ਸੁਣ।
ਤੇਰਾ ਬਾਈ ਟੈਲੀਵਿਜ਼ਨ ਚੱਕ ਕੇ ਲੈ ਚੱਲੀਏ।
ਹਾਂ।
ਉਹ ਪੀਪੇ ਜੇ ਹੌਲੇ ਹੁੰਦੇ ਤੇ ਉਹ ਭਾਰੀ ਨਹੀਂ ਹੁੰਦੇ ਤੇ ਨਾ ਕੱਲੀ ਸਕਰੀਨ ਜੀ ਇਹ ਭਾਰੀ ਹੁੰਦੀ ਆ, ਉਹ ਤਾਂ ਪਿੱਛੋਂ ਤਾਂ ਥੋਥੀ ਹੁੰਦੇ ਨੇ।
ਕਾਹਦੇ?
ਉਹ ਪੁਰਾਣੇ ਟੀਵੀ ਹੁੰਦੇ ਤੇ ਜਿਹੜੇ ਡੱਬੇ ਜੇ।
ਅੱਛਾ ਹਾਂ, ਉਹ
ਇਹ ਲੜਦੇ ਫਿਰਦੇ ਜਾ ਕੇ ਬਾਪੂ
ਤਾਂ ਉਹੀ ਵੱਡੇ ਹੁੰਦੇ ਤੇ ਉਹ।
ਹੂੰ।
ਇਹ ਬਾਪੂ ਦਾ ਲੜਦੇ, ਬਾਪੂ ਦਾ ਭੰਨੂਗਾ ਇਹਨੂੰ।
ਫੇਰ ਇਹਦੇ ਨਾਟਕ ਜਾਂਦੇ ਤੇ।
ਮਾਤਾ ਟੇਲੀ ਵੀ ਚੱਕੀ ਹੋਏ ਕਦੇ ਇੱਧਰਲੇ ਕਮਰੇ 'ਚ, ਇੱਧਰਲੇ ਕਮਰੇ 'ਚ।
ਡੈਡੀ ਫੇਰ ਇਹ ਨਾਟਕ ਦੇਖਦੀ ਤੀ ਨਾ।
ਇਹਨਾਂ ਦਾ ਨਾਟਕ ਜਾਂਦਾ ਸੀ ਵੀ ਜੇ ਟੀਵੀ ਵੀ ਫੁੱਟ ਗਿਆ।
ਇਹਨੂੰ ਆਏ ਤਾਂ ਹੋਇਆ ਨੀ ਵਿਆਹ ਤੇ ਜਵਾਕਾਂ ਨੂੰ ਬਾਹਰ ਕੱਢ ਲਾ।
ਨਾ, ਇਹਦਾ ਨਾਟਕ ਜਾਂਦੀ ਇਹਨਾਂ ਨਾਲ।
ਇਹਨੂੰ ਟੀਵੀ ਦੀ ਹੋ ਗਈ।
ਬਾਹਰ ਤੇ ਬਾਪੂ ਕਹਿੰਦਾ ਮੈਂ ਭੰਨੂ ਦੇ ਬਾਹਰ ਤੇ ਨਿਕਲਿਆ ਤੇ ਬਾਹਰ।
ਹੋਰ।
ਇਹ ਤਾਂ ਬਾਹਰ ਦੇਖਦੇ ਤੇ ਦੋਏ ਤਿੰਨੇ। ਬਾਪੂ ਦੇ ਹੱਥ 'ਚ ਸੋਟੀ, ਕਹਿੰਦਾ ਭੰਨੂਗਾ।
ਮੋਟਰਸਾਈਕਲ ਤੇ ਕਰਦੇ ਬਾਪੂ।
ਬਾਪੂ ਤਾਂ ਸੋਟੀ ਦਾ ਕੀ ਫੜਨੀ ਦੀ, ਟੀਵੀ ਚੱਕ ਕੇ ਭੱਜ ਲਈ ਵੀ ਇਹ ਬਚਾ ਲਾ, ਹੋਰ ਤਾਂ ਭਾਵੇਂ ਫੁੱਟੇ।
ਹੋਰ। ਵੀ ਇਹ ਟੀਵੀ ਨੂੰ ਬਚਾ ਲਓ, ਪੱਕਿਆਂ ਦਾ ਕੁਝ ਨਹੀਂ ਹੁੰਦਾ ਹੈਗਾ।
ਹੋਰ ਕਿਤੇ ਨਾਟਕ ਰਹਿ ਜਾਣ ਮੇਰੇ। ਜਸਨੀਨ ਨੇ ਲੈ ਲਈ ਬੱਚੀ, ਬੱਚੀ ਦਾ ਜਸਨੀਨ ਕਹਿੰਦੀ ਮੇਰੀ ਆ।
ਐ ਮੱਛੀ ਕਹਿੰਦੀ ਮੇਰੀ ਆ।
ਹਾਂ, ਕੱਟਾ ਕਹਿੰਦੀ ਸਾਹਿਬ ਦਾ।
ਕੱਟਾ ਸਾਹਿਬ ਦਾ।
ਚਾਬੀ ਪਿੱਛੇ ਪਾ ਕੇ ਧਰ ਗਿਆ।
ਅਗਲੀ ਕਹਿੰਦੀ ਅਗਲੀ ਮੈਂਸ ਵੀ ਕੱਟੀ ਦੇਊਗੀ,
ਅੱਛਾ ਜੀ।
ਕਹਿੰਦੀ
ਕਹਿੰਦੀ ਉਹ ਵੀ ਮੇਰੀ ਹੋਊਗੀ।
ਕਹਿੰਦੀ ਜੇ ਕੋਈ ਆ ਜਾਏ ਨਾ, ਚੱਲ ਲਾ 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 ਕਰ ਕਰਕੇ ਪਿੱਛੇ ਚਾਬੀ ਧਰ ਗਿਆ ਪਾ ਕੇ।
ਹੂੰ। ਪਾਰੇ ਖੜਿਆ।
ਬਾਹਰ ਖੜਾ ਮੈਂ ਚਾਬੀ ਕੱਢ ਲਈ ਮਦਦ ਕਰ ਦੇ।
ਗੱਲਾਂ ਗੱਲਾਂ 'ਚ ਸਬਜ਼ੀ ਹੇਠਾਂ ਲੱਗ ਗਈ।
ਹਾਂ, ਚੱਲ
ਇਹ ਅੱਗੇ ਵੀ ਦੇਖਣਾ ਹੈ ਕੀ ਹੈ।
ਹਾਂ।
ਉਹ ਸ਼ਿਕਿਆਰ ਵੀ ਦੇਖਣਾ ਕਿਤੇ ਸਾਰੀ ਕਣਕ ਧੋ ਦੇ ਆਪਣੀ ਦੁਬਾਰੋਂ।
ਇਹਦਾ ਘਾਟ ਹੋਈ
ਆਹ ਕੱਢ ਲਈ ਹੋਇਆ।
ਉਹਦਾ ਭੱਜ ਗਿਆ ਉਹ ਇੰਨਾ ਚਿਰ ਨਹੀਂ ਖੜਦਾ ਉੱਥੇ ਉਹ।
ਹਾਂ, ਇਹ ਤਾਂ ਹੈਗਾ।
ਇੰਨਾ ਚਿਰ ਨੂੰ ਗਰੰਟੀ ਦੇਣਾ ਮੈਂ।
ਹੋਰ ਚੱਲ ਐ ਵੀ ਇੱਕ ਵਾਰ ਦੇਖ ਲਾਂਗੇ।
ਦੇਖ ਲਾਂਗੇ ਹਾਂ।
ਪਤਾ ਨਹੀਂ ਲੱਗਦਾ ਕਿਤੇ ਖੱਲ ਖੁੱਲੀ ਚ ਵੜ ਕੇ ਬਹਿ ਜਾਓ ਟੇਬਲ ਦੇ ਹੇਠਾਂ। ਖੱਲ ਖੁੱਲਾਂ ਦੇ ਹੇਠਾਂ ਵੜ ਕੇ ਬਹਿ ਗਿਆ ਹੋਵੇ ਕਿਤੇ।
ਨਾਲੇ ਡੈਡੀ ਢੋਲ 'ਚ ਦਵਾਈ ਧਰਨੀ ਆ ਆਪਣੇ ਤਾਂ।
ਹੋਰ ਬਈ ਲਿਆ ਰੱਖੀ ਆ।
ਹਾਂ, ਲੈ
ਨਾ ਹੋਰ ਮੈਂ ਤਾਂ ਗਈ ਤੀ ਲੈਣ।
ਮੈਂ ਕਿੱਥੇ ਮੈਂ ਮੰਗਾ ਦੂੰਗਾ ਕਿਤੇ ਹੋਰ
ਲਿਆ ਇਹ ਕਿੱਥੋਂ ਲਿਆਈ
ਤੂੰ
ਕੰਮ ਰੌਲਾ ਕਰਿਆ
ਲਿਆ ਕੀ ਆ?
ਤੁਸੀਂ ਲਿਆਓ, ਮੈਂ ਕਿੱਥੋਂ ਲਿਆਉਣੀ ਆ।
ਤੜਕੇ ਲਿਆਵਾਂ।
ਸੁਸਰੀ ਆ ਰਹੀ ਆ।
ਅੱਛਾ ਜੀ।
ਹੋਰ ਮੈਂ ਤਾਂ ਪਰਸੋਂ ਇੱਕ ਉਹ ਕੱਢਿਆ ਤੀ ਝਾਰਨਾ ਜਾਂ ਕਣਕ ਧੋਈ ਤੀ ਥੋੜੀ ਜਿਹੀ ਘੱਟ ਤੀ ਸੁਸਰੀ ਫਿਰੇ।
ਹਾਂ। ਸਾਨੂੰ ਲਾ ਕੇ ਕਿ ਉਹਨੂੰ ਬਾਹਰ ਬੰਦ ਕਰ ਦੋ, ਕੱਪੜੇ ਕੁਪੜੇ ਲਾ ਕੇ ਉਹਦੇ ਸਮਾਨ।
ਬੰਦ ਤਾਂ ਫਿਰ ਕਰੋਗੇ ਨਹੀਂ, ਹੁਣ ਇੱਕ ਪਾਉਂਗੇ ਹੁਣ ਲੱਗ
ਹੋਰ ਅਸੀਂ ਤਾਂ ਖੋਲਦੀ ਨਹੀਂ, ਅਸੀਂ ਤਾਂ 4 ਮਹੀਨਿਆਂ ਦੀ ਧੋਤੀ ਹੁਣ। ਹੁਣ ਨੂੰ ਤਾਂ ਮਰ ਜਾਂਦੀ, ਹੁਣ ਨੂੰ ਤਾਂ ਧਰ ਦੇਣੀ ਸੀ ਕਿੱਦਾਂ ਦੀ।
ਉਰੇ ਮਿਲ ਜੂ ਤੁਹਾਨੂੰ, ਉਰੇ ਮਿਲ ਜੂਗੀ, ਉਰੇ ਮਿਲ ਜੂਗੀ
ਨਹੀਂ।
ਉਰੇ ਨਹੀਂ ਮਿਲਦੀ।
ਦਵਾਈ।
ਇਹ
ਤੇ ਸੌ ਦੁਕਾਨ ਕਰ ਲਈ ਤਾਂ
ਨਾਲੇ ਪਰਸੋਂ ਗਿਆ ਤੀ ਕੌਰੀਆਂ, ਯਾਦ ਹੀ ਨਹੀਂ ਰਿਹਾ ਕਹਿਣਾ।
ਰੋਜ਼ ਹੀ ਜਾਂਦੇ ਅੱਜ ਅੱਜ ਹੀ ਬੋੜੀ ਘੁੰਮੀ
ਫੇਰ ਕਿਉਂ ਇੱਧਰਲਾ ਰਸਤਾ ਬੰਦ ਹੋ ਗਿਆ ਜੀ?
ਨਾ, ਉਹ ਖੜਿਆ ਗਿਆ ਰਸਤਾ ਬਈ ਇਹ।
ਅੱਛਾ।
ਰੋਕਾਂ ਜਾਂ ਖੂਈਆਂ ਬਹੁਤ।
ਹਾਂ, ਇਹ ਤਾਂ ਹੈਗਾ।
ਤੇ ਫਿਰ ਲਿਆਉਣਾ ਪੈਂਦਾ ਉਧਰੋਂ ਹੁਣ
ਐਂ ਕਰੋ, ਤਾਂਸਲਾ ਹੀ ਲੈ ਜਾਓ, ਆ ਭਰਿਆ ਜਾਊਗਾ ਇੱਕ ਤਾਂ ਹੇਠਾਂ ਤੋਂ ਛੱਜ ਜਾ ਆਪਣਾ ਉਹਦੇ ਵਾਲਾ ਗਠੇ ਆਲੂ ਵਾਲਾ, ਨਾਲੇ ਆ ਕੁਛ ਬੋਟੀ ਪੈ ਜਾਣਗੇ ਰੋਜ਼ ਰੋਜ਼ ਨਾਲ।
ਇੱਕ ਦੂਜਾ। ਆਹ ਉੱਤੋਂ ਉੱਤੋਂ ਟੋਕਰੇ ਚ ਪਾ ਲਿਆ ਨੇ, ਥੱਲੇ ਦਾ ਪਈ ਨਹੀਂ ਫਿਰ।
ਉੱਪਰੋਂ ਹੀ ਚੱਕ ਲਿਆਓ।
ਉੱਤੋਂ ਵੀ ਉਹ ਕਰਨਾ ਹੀ ਨਾ, ਟੋਕਰਾ ਥੱਲੇ ਲਹਾਉਣਾ।
ਹੋਰ ਟੋਕਰੇ 'ਚ ਬਸ ਇਹ 'ਚ ਪਾ ਲਿਓ ਤਾਂਸਲੇ 'ਚ, ਟੋਕਰਾ ਤਾਂ ਪਿਆ ਰਹਿਣ ਦਿਓ ਉੱਪਰ
ਆਹੋ ਨਾ ਯਾਰ, ਬਸ ਟੋਕਰਾ ਥੱਲੇ ਲਹਾਉਣਾ ਹੈ।
ਉਹਨਾਂ ਨੂੰ ਸਾਈਡ ਤੇ।
ਨਹੀਂ ਗੱਠੇ ਹੁਣ ਲੈ ਲਓ ਬਈ, ਟੋਕਰੇ ਹੀ ਇੱਕ ਟੋਕਰਾ ਹੀ ਆ ਉਹ ਗੱਠਿਆਂ ਦਾ, ਫਿਰ ਮਹਿੰਗੇ ਹੋਣਗੇ ਨਾ।
ਮਹਿੰਗੀ ਲੈ ਲਾਂਗੇ, ਉਹ ਵੀ ਉਹ ਖਰਾਬ ਹੀ ਹੋ ਜਾਂਦੇ ਨੇ,
ਚੱਲ ਫਿਰ ਠੀਕ ਹੈ।
ਉਹ ਪਿਆ ਹੋਇਆ
ਉਹ ਹੋ ਜਾਂਦੇ ਨੇ ਨਾ, ਹੱਡ ਜੇ ਬਣ ਜਾਂਦੇ ਨੇ ਗਾਹਾਂ।
ਪਹਿਲਾਂ ਉਹ ਮੰਡੀ ਤੋਂ ਚੱਕ ਲਿਆ ਮੈਂ।
ਹੋਰ ਹੋਰ ਆ ਆਪਾਂ ਨੂੰ ਹਲੇ ਤਾਂ ਮੁੱਕਦਾ ਨਹੀਂ ਹੈਗਾ।
ਚੱਲ ਇੱਕ ਸਾਡਾ ਆਹ ਤਾਂ ਪਿਆ ਨਹੀਂ ਆ ਤਾਂ 150 ਦੇ ਵਾਂਗੂ ਪਿਆ।
ਉਹੀ ਕਹਿਣੀ ਆ, ਉਹ ਆਪਾਂ ਨੂੰ ਮੁੱਕਦੇ ਨਹੀਂ ਹੈਗੇ, ਫਿਰ ਹੁਣ ਤੱਕ ਖਰਾਬ ਹੀ ਹੋਣਗੇ ਬਚੀਆਂ ਜੀਆਂ ਦੇਖ ਕੇ।
ਦੋ ਮੰਗਦੇ ਹੁਣ ਦੋ ਗਾਹਾਂ ਤੇ ਥੱਲੇ ਸਿਰ ਤੇ ਇੱਕ ਟੋਕਰਾ ਉੱਤੇ ਰੱਖ, ਉੱਤੋਂ ਭਰ ਲੈਣਾ ਗਾਹਾਂ ਰੱਖ ਲੈਣਾ।
ਢੱਕ ਦਈਏ ਹੁਣ ਆਪਾਂ ਇਹਨੂੰ, ਭਾਫ ਜੀ ਨਾਲ ਬਣ ਜੂ ਬਸ। ਹਾਂਜੀ, ਸਬਜ਼ੀ ਹੈ ਜਿਹੜੀ ਉਹ ਆਪਾਂ ਨੇ ਬਣਾ ਲਈ ਆ ਹਨਾ, ਤੇ ਅੰਦਰ ਰੱਖਿਆ ਹੀ ਮੈਂ ਸਬਜ਼ੀ ਬਣਾ ਕੇ। ਤੇ ਹੁਣ ਬੱਚੇ ਕਹਿੰਦੇ ਸਾਨੂੰ ਬੋਲੀ ਬਣਾ ਕੇ ਦਿਓ ਵੀ ਮੱਝ ਸੂਈ ਆ ਹਨਾ। ਫਿਰ ਕੱਲ ਸਵੇਰੇ ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ, ਮੈਂ ਕਿਹਾ ਚਲੋ ਹੁਣੀ ਬਣਾ ਲੈਂਦੀ ਆ ਹਨਾ, ਤੇ ਸ਼ਾਮ ਨੂੰ ਬਣ ਜੂਗੀ, 2-3 ਡੰਗ ਬਣ ਜਾਂਦੀ ਆ। ਤੇ ਹੁਣ ਮੈਨੇ ਗਰਮ ਦੁੱਧ ਰੱਖਿਆ ਹੋਇਆ ਚੁੱਲ੍ਹੇ ਤੇ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਆਪਾਂ ਨੇ ਦੁੱਧ ਆ ਜਿਹੜਾ ਗਰਮ ਰੱਖ ਲਿਆ, ਇਹ ਹੁਣ ਗਰਮ ਹੋਊਗਾ ਨਾ ਉਦੋਂ ਫਟ ਜੂਗਾ, ਫਿਰ ਇਹਦੇ ਵਿੱਚੋਂ ਆਪਾਂ ਪਾਣੀ ਆ ਜਿਹੜਾ ਕੱਢ ਲਾਂਗੇ। ਇੱਧਰ ਮੈਨੇ ਤੁਸਕ ਰੱਖ ਲਿਆ, ਛਾਣਨੀ ਰਾਹੀਂ ਆਪਾਂ ਛਾਣ ਕੇ, ਕਿਉਂਕਿ ਜਿਹੜਾ ਖੋਆ ਜਿਹਾ ਹੋਊਗਾ ਹਨਾ ਬੋਲੀ ਵਾਲਾ, ਉਹ ਇਹਦੇ ਵਿੱਚ ਅੜਕ ਜੂਗਾ, ਪਾਣੀ ਆ ਜਿਹੜਾ ਦੁੱਧ ਵਾਲਾ ਉਹ ਆਪਾਂ ਕੱਢ ਲਾਂਗੇ ਛਾਣ ਕੇ। ਫਿਰ ਆਪਾਂ ਮਿੱਠਾ ਪਾ ਕੇ ਇਹਦੇ ਵਿੱਚ ਆਪਾਂ ਫਿਰ ਬੋਲੀ ਤਿਆਰ ਕਰ ਲਾਂਗੇ ਆਪਣੀ, ਕਿਉਂਕਿ ਇਹ ਪਹਿਲੇ 2-3 ਡੰਗਾਂ ਦੀ ਇਹ ਬਣਦੀ ਆ, ਉਦੋਂ ਬਾਅਦ ਫਿਰ ਦੁੱਧ ਪੱਕ ਜਾਂਦਾ, ਫਟਦਾ ਨਹੀਂ ਹੈਗਾ। ਹੁਣ ਇਹਦੇ ਵਿੱਚ ਨਾ ਟਾਟਰੀ ਪਾਉਣ ਦੀ ਲੋੜ, ਨਾ ਕੋਈ ਹੋਰ ਚੀਜ਼,
ਟੀਵੀ ਨਹੀਂ ਚੱਲ ਰਿਹਾ,
ਆਪਣੇ ਆਪ ਹੈ।
ਲਾਈਟ ਭੱਜ ਗਈ। ਮੈਂ ਤਾਂ ਇਕੱਲਾ ਹੋ ਕੀਤਾ ਸੀ। ਕੀ ਬਣਾ ਰਹੇ ਹੋ?
ਕੀ ਕੀਤਾ ਬੋਲੀ
ਬੜੀ
ਬੋਲੀ ਹੁਣ ਖੇਡ ਲਈ ਅਬੂ ਨਾਲ ਹੈ।
ਪਰ ਉਧਰ ਨਹੀਂ ਇੱਥੇ।
ਕਿੱਥੇ ਵਗ ਗਿਆ? ਵਗ ਗਿਆ ਉਹ ਤਾਂ। ਸਵੇਰੇ ਕਹਿੰਦੀ ਮੈਂ ਖੇਡੂੰਗੀ ਆ ਕੇ ਨਾ, ਮੇਰੇ ਪੁਰਾਣੇ ਕੱਪੜੇ ਪਾ ਦੀ। ਮੈਂ ਚੱਲ ਕੋਈ ਨਾ, ਦੇਖੂ ਕਿੰਨਾ ਕੁ ਖੇਡੇਂਗੀ, ਡਰਦੇ ਤਾਂ ਪਹਿਲਾਂ ਹੀ ਇੰਨਾ ਜ਼ਿਆਦੇ ਨੇ।
ਹੋਰ ਕਹਿ ਬੜਾ ਐਡੀ ਕਹੀ ਕਹਿੰਦੀ ਆ। ਉਹ ਆ ਹੁਣ ਸੌ ਗਿਆ ਹੁਣ।
ਰੱਸਾ ਖੋਲ ਕੇ ਇਹਨੂੰ ਫੜਾ ਦੋ ਡੈਡੀ, ਰੱਸਾ ਖੋਲ ਕੇ ਫੜਾ ਦੋ ਇਹਨੂੰ। ਕਹਿਣੀ ਤੀ ਮੈਂ ਖੇਡੂੰਗੀ।
ਕਿਹੜਾ ਕਿਹੜਾ ਕਿਹੜਾ
ਪਾਣੀ ਪੀ ਲੈ, 2 ਮਿੰਟ, ਪਾਣੀ ਪੀ।
ਨਾ ਕੌਣ ਸੀ ਤਾਂ?
ਬਸ ਅਸੀਂ ਟਾਈਮ ਪੂਰਾ ਕਰ ਦੇਣਗੇ।
ਆਏ ਬਾਟੂ, ਓਏ ਬਾਟੂ, ਖੜਾ ਜਾ। ਚੱਲ ਬਾਟੂ।
ਐਵੇਂ ਨਾ ਖੋਲ ਦੋ।
ਉਹ ਦੇਖ ਭੱਜਦਾ, ਉਹ ਭੱਜਦਾ ਜ਼ਰੂਰ ਦਾ ਭੋਲਾ ਪੁੱਤ
ਇਹ ਭਾਈ ਦੇ।
ਸਾਨੂੰ ਵੀ ਨਾਲ ਲਾਉਣਾ ਹੋਊਗਾ।
ਇਹ ਤਾਂ ਤੁਰਦਾ ਹੀ ਨਹੀਂ ਪੁੱਤ, ਹਲੇ ਇੱਕ ਦਿਨ ਦਾ ਬੱਚਾ ਤਾਂ ਹੈਗਾ ਉਹ, ਹਾਲੇ ਤਾਂ ਇੱਕ ਦਿਨ ਦਾ ਵੀ ਨਹੀਂ ਹੋਇਆ ਉਹ। ਉਹਦਾ ਮਸਾਂ ਹੀ ਦੁੱਧੂ ਪੀਣ ਵੀ ਮਸਾਂ ਜਾਂਦਾ ਉਹ ਤਾਂ ਆਪਦਾ ਫੜ ਕੇ। ਚੱਲ ਤੂੰ ਤਾਂ ਉਹਦੇ ਨਾਲ ਜ਼ਿਆਦਾ ਵੱਡੀ ਆ, ਤੁਸੀਂ ਤਾਂ 8 ਸਾਲਾਂ ਦੇ ਹੋ। ਚਲੋ
8 ਨਹੀਂ, 7 ਸੀ।
7 ਦੇ, ਹੁਣ 8 ਦੀ ਇਹ ਹੋ ਲੋਗੇ।
ਹੁਣ ਤਾਂ ਖੋਲਣ ਦੋ।
ਇਹ ਸੁੱਤਾ ਪਿਆ ਤਾਂ।
ਆਇਓ ਲੈ ਜਾ।
ਇਹਨੂੰ ਪਾਣੀ ਪਿਲਾਇਆ ਕਰ, ਠੀਕ ਆ? ਨਮਾਇਆ ਕਰ ਇਹਨੂੰ।
ਜਾਨਵਰ ਤੇ ਨਹੀਂ ਹੱਥ ਲਾਉਣਾ।
ਨਹੀਂ ਹੋਏ ਕਿਹੜਾ ਲੈ ਲੈ ਚੰਗਾ ਬਣਾ, ਚੱਲ ਪਕੜ ਪਕੜ, ਖੜਾ ਹੋ ਜਾ। ਰਾਜੀ ਆ, ਰਾਜੀ ਬਹਿ ਗਿਆ ਉੱਤੇ। ਖੜਾ ਹੋ ਜਾਏਗਾ।
ਡੈਡੀ ਗੋਦੀ ਚੱਕ ਰਹੇ।
ਆਏ ਆਏ ਆਏ
ਕਿਵੇਂ ਬਲੈਕ ਬਲੈਕ।
ਲਾਡੀ ਗੋਦੀ ਚੱਕ ਕੇ
ਆਇਆ ਪੁੱਤ।
ਆਏ।
ਉਧਰ ਲੈ ਜਾਂਦਾ ਸੀ ਖੇਲ ਤੇ ਪਾਣੀ ਪਿਲਾਉਣ, ਪਾਣੀ ਪਿਲਾ ਕੇ ਗੋਦੀ ਫੇਰ ਚੱਕ ਲਿਆਉਂਦਾ ਸੀ ਆ ਕੇ ਖੁਰਲੀ ਤੇ ਬਿਠਾ।
ਇਹ ਤਾਂ ਫੇਰ ਗੋਦੀ ਚੱਕਿਆ ਇੱਕ ਵਾਰ ਇਹਨੂੰ।
ਨਾ ਬਿਲਕੁਲ ਚੱਕੇ ਆਏ।
ਚੱਕਿਆ।
ਪੁੱਤ ਲਾਡੀ ਤਾਂ ਤਕੜਾ।
ਦੇਖੀ ਬਾਬੇ, ਸੱਟ ਲੱਗੀ ਬੱਚੇ ਦੇ।
ਨਹੀਂ ਲੱਗੀ ਗੱਲ ਮਾਂ ਨਹੀਂ ਗਾ।
ਨਹੀਂ ਯਾਰ, ਆ ਜਾ। ਪਿੱਛੇ ਦੇ ਦੇ, ਪਿੱਛੇ ਦੇ, ਪਿੱਛੇ ਦੇ।
ਨਹੀਂ।
ਹਲੇ ਬੈਠ ਕੇ ਖੜਾ ਹੋਇਆ।
ਤਾਂ ਹੀ ਮੈਂ ਯਾਰ ਮਾਰ।
ਕਈ ਵਾਰੀ ਜਿੱਥੇ ਪਤਾ ਜਿਹੜੇ ਪਾਸੇ ਬਹਿ ਜਾ, ਖੂਨ ਇਕੱਠਾ ਹੋ ਜਾਂਦਾ, ਨਿਆਣਾ ਹਲੇ ਨਹੀਂ ਆਏਗਾ।
ਜਾ ਫੜ ਪੁੱਤ ਰੱਸਾ।
ਫਿਰ ਮੈਂ ਸਾਹਿਬ ਨੂੰ ਫੜਾਉਂਗਾ ਤੈਨੂੰ।
ਚੱਲ ਜਾਓ।
ਲਾ ਮੂਰੇ ਲੈ।
ਉਹ ਦੇਖ, ਉਹ ਜਾਂਦਾ ਦੇਖੀ, ਉਹ ਤੋਂ ਤਾਂ ਵਿਚਾਰੇ ਤੋਂ ਤੁਰਿਆ ਵੀ ਨੀ ਜਾਂਦਾ।
ਆ ਤਾਂ ਕਿਤੇ ਕਿਤੇ ਆਇਆ।
ਲੱਗਦਾ ਤਾਂ ਹੈਗਾ ਵੀ ਇਹਦੇ ਸੱਟ ਲੱਗੀ ਹੋਈ ਆ।
ਲੱਗੀ ਹੈ ਮਗਰ ਪਿੱਛੇ ਦਾ ਦੇਖਿਆ ਸਾਡੇ।
ਕੀ ਹੈ ਮਰ ਰਾਤ ਡਿੱਗਿਆ ਲੈ
ਹੋਰ ਜਦੋਂ ਰਾਤ ਜ਼ੋਰ ਦੀ ਗਿਰਿਆ।
ਇੱਧਰਲਾ ਪਾਸਾ ਹੋ ਜਾ।
ਉਹ ਸੱਟ ਕਿਵੇਂ ਨਾ ਵੱਜੇ ਆ ਡਿੱਗੂ ਪਸ਼ੂ ਡਿੱਗੂ ਆ ਕਤਰੂ।
ਹੋਰ
ਸੱਟ ਤਾਂ ਵੱਜੂਗੀ ਜਦ ਹੁਣ ਕਿੱਥੇ ਤੱਕ ਪਹੁੰਚ ਗਿਆ ਵਰ ਜਾ। ਅੱਜ ਲੱਤ ਲੱਗ ਲੱਗ
ਇੱਧਰਲਾ ਪਾਸਾ ਹੋ ਜਾ।
ਹਾਂ, ਲੱਤ ਦੀ ਉਹ ਕਰਦਾ ਇਹ। ਇਹ ਲੱਤ ਦਾ ਰੜਕ ਮੰਨਦਾ ਆ।
ਦੇਖੋ ਜੀ, ਦੁੱਧ ਫਟਣ ਲੱਗ ਗਿਆ ਹੁਣ।
ਹਾਂ, ਹੁਣ ਐਂ ਅੰਦਰ ਕਰਦੇ ਭਾਈ।
ਇਹਦਾ ਡਰਪੋਕ ਆ।
ਦਈਆ ਤਾਂ ਕੇ ਪਤਾ।
ਆ ਵੀ ਉਹਨੂੰ ਸਾਹਿਬ ਨੂੰ ਤੁਰਦਾ।
ਆ ਗਿਆ।
ਉਹ ਭੱਜਿਆ ਆ।
ਆ ਜਾ।
ਆ ਵੇਖ।
ਆਏ ਬਾਬਰੇ ਬੜੇ ਪੁੱਤਰ ਫੜ ਲਿਆ ਨੂੰ।
ਕੱਟੀ ਆ ਗਈ ਛੋਟੀ ਕੀ ਕੱਟੀ ਓਏ।
ਫੜ ਲੈ, ਛੱਡ ਦੇ, ਫੜ ਲੈ, ਫੜ ਲੈ।
ਆਇਆ।
ਅੰਦਰ ਬਾਜੂ ਫਿਰ ਫੜ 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 ਲੈ। ਹੈ।
ਇਹ ਵੀ ਆ ਕਹਿੰਦਾ। ਆਇਆ।
ਅੰਦਰ ਆ ਜਾ, ਉਹਨਾਂ ਅੰਦਰ ਛੱਡ ਦੇ, ਛੱਡ ਦੇ, ਛੱਡ ਦੇ, ਇਧਰ ਗਿਆ ਪੁੱਤ।
ਆ ਵੀ
ਆ।
ਚੱਕ ਵਾਰਤਾ ਲੈ ਲੈ।
ਲੈ ਡਰਦਾ
ਬਾਤ ਲੈ ਬਾਤ ਕਰੀ ਜਾਂਦੀ।
ਆ ਦੇਖ, ਇਹ ਆ ਲਿਆਇਆ ਦੇਖ।
ਡਰਦੀ ਆ ਪਰ ਸੋਨੇ ਵਰਗਾ ਡਰਦੀ ਆ ਪਰ ਵੀ ਆਏ
ਲੈ ਦੇ ਕੇ ਆ ਜਾਂਦੀ
ਕਿਆ?
ਹੋਰ ਨਾ ਆਵੇ।
ਚਲੋ ਜੀ।
ਦੇਖ ਪਾਵਨ ਡਰਦਾ ਹੈਗਾ।
ਤੇਰੇ ਨਾਲ ਤਾਂ ਪਾਵਨ ਪੱਕਾ।
ਲੈ ਲੈ ਹਾਂ
ਦੇਖ,
ਦੇ ਵੜ ਕੇ।
ਇਹਨੂੰ ਤਾਂ ਰੱਬ ਡੰਗਰ ਦੇਵੇ ਇਹਨੂੰ ਤਾਂ।
ਬੈਠਣਾ ਪਰੇ।
ਆਹ ਦੇਖ
ਇੰਨਾ ਖੁਸ਼ ਹੁੰਦਾ ਡੰਗਰਾਂ ਦੇ ਵਿੱਚ।
ਉੱਤੇ ਬਹਿ ਜਾ ਪਾਵਨ, ਉੱਤੇ ਬਹਿ ਜਾ। ਘੋੜੀ ਮਾਰ ਆਈ, ਘੋੜੀ ਮਾਰ, ਘੋੜੀ ਮਾਰ ਆਈ ਘੋੜੀ।
ਇਹ ਆ ਹੈਗਾ।
ਵਿੱਕੀ, ਬਸ ਰਹਿਣ ਦੇ।
ਵੀਰ ਬਾਈ।
ਅਰੇ ਲਾ
ਆ ਹੁਣ ਇਹਨੂੰ ਫੜਾ ਵੀ ਨਹੀਂ ਸਾਡੇ ਭਾਈ ਆ ਇਹਨੂੰ ਫੜਾ ਸੀ
ਆ ਜਾ।
ਜਸਨੀਨ ਨੂੰ ਦੇ ਦੇ।
ਨਹੀਂ ਆ।
ਹੋਰ
ਹੌਸਲਾ।
ਆਉਣ ਲੱਗੀ ਫੜੀ ਇਹਨਾਂ ਨੂੰ, ਫੜੀ ਕੰਨ ਦਾ।
ਆ ਰਸਾ ਫੜ ਲਾ ਪੁੱਤ।
ਆ ਜਾ।
ਦੇਖ ਲੈ ਲੈ
ਦੇਖੀ ਫੜਦਾ ਇਹ ਡਰਦੀ ਉਹ ਫੜਦਾ ਇਹ ਡਰਦੀ ਉਹ।
ਫੜੀ ਬਾਬਾ ਨੇ ਉਹ
ਡਰਦੀ ਹੋ।
ਇਹ ਨਹੀਂ ਡਰਦਾ।
ਫੜੀ ਕੰਨ ਫੜੀ ਐ ਬਾਬਾ ਨਾ।
ਇਹ ਤਾਂ ਬੇਬੇ ਕਹਿਣੀ ਡੰਗਰਾਂ ਦੇ ਰੱਸੇ ਖੋਲ ਕੇ ਕਹਿਣੀ ਪਰਲੇ ਕਿੱਲੇ ਤੇ
ਅਰੇ ਭਾਈ ਚਾਚਾ ਕਹਿੰਦਾ
ਆ ਲੈ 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 ਖਿੱਚੀ
ਬੰਨ ਦੇ, ਬੰਨ ਦੇ ਪੁੱਤ। ਹੁਣ ਇਹਨੂੰ ਦੇਖੀ, ਇਹ ਬੰਨੂਗਾ ਇਹ।
ਬੰਦੇ ਉਰੇ ਨੂੰ ਬੰਦੇ
ਜੱਟ ਕਹਿੰਦੇ
ਮੰਨੂਗਾ।
ਅੰਦਰ ਲੈ, ਅੰਦਰ, ਅੰਦਰ
ਇਹ ਤਾਂ
ਆ ਉਹਨਾਂ ਦੇ ਪੁੱਤ।
ਅੰਦਰ ਲੈ, ਅੰਦਰ ਲੈ ਬਣੇ ਅੰਦਰ
ਉੱਤੇ ਬੈਠ ਕੇ
ਆ ਉਹਨਾਂ ਲੈ ਨੂੰ
ਹੈ।
ਬਾਈ ਬਾਰੀ ਬੰਨਾਂਗੇ।
ਇਹ ਇਹਦੇ ਕੰਨ ਕਿੱਥੇ ਕੰਨ ਪਾਉਣਾ?
ਬਾਹਰ ਹੀ ਬੰਨੂਗਾ ਇਹ ਤਾਂ।
ਇਹਦੇ ਕੰਨ ਫੜ ਲਾ,
ਉਰੇ ਲਿਆ।
ਮੈਂ ਕੇ ਪੈਰ ਇੱਕ ਪੈਰ ਹੈ
ਕੰਨ ਫੜ ਲਾ, ਕੰਨ।
ਦੇਖੀ ਖੜਤਾ ਹੈ, ਦੇਖੀ ਬੰਦਾ।
ਬੰਦ ਰਿਹਾ ਹੈਗਾ, ਬੰਦ ਰਿਹਾ ਤੇ ਉਹਦੇ ਰਿਜੂ ਦੇ
ਨਹੀਂ ਆਏਗਾ ਪੁੱਤ, ਭੱਜ ਕੇ ਦੇਖੀ ਅੰਦਰ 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 ਨਹੀਂ ਆਏਗਾ ਪੁੱਤ।
ਆ ਜਾ ਪੁੱਤ, ਅੰਦਰ ਉਧਰ ਆ ਜਾਓ ਇਹ ਰੱਖ ਲੈ, ਇਧਰ ਆ ਜਾ,
ਉੱਥੇ ਬੰਨਾਂਗੇ ਪੁੱਤ ਪੱਖੇ ਕੋਲ ਬਾਹਰੇ ਨਹੀਂ ਪੁੱਤ, ਅੰਦਰ ਬੰਨਾਂਗੇ ਉੱਥੇ ਪੱਖੇ ਦੀ ਹਵਾ ਚ।
ਅੰਦਰ ਆ ਆਇਆ ਨਹੀਂ ਆ ਆਏਗਾ ਲਾ ਆ ਫੜ ਕੇ ਲੈ ਨਹੀਂ ਆ
ਆ ਜਾ ਆ ਜਾ।
ਧੱਕੇ ਨਾਲ ਇਹਦੀ ਗੁੱਤਨੀ ਨਾਲ ਬੰਨ ਦੋ ਫਿਰ।
ਕੁੱਤੀਆਂ ਮੈਨੂੰ ਆ ਫੜ ਬਸ ਲੈ
ਨਹੀਂ, ਪਰ ਧੱਕੇ ਨਾਲ ਨਹੀਂ।
ਲੈ ਚੱਲ ਨਿੱਕੀ ਹਾਂ ਚੱਲ
ਤੇਰੇ ਵੜ ਦੂੰਗੀ
ਲੈ ਲੈ
ਤੱਕੇ
ਮੈਂ ਦੇਖੀ ਜਾਂਦਾ ਜਾਂਦਾ
ਉਧਰ
ਕਿਆ ਦੇਖਣਾ ਬਣੀ ਕਿਆ ਦੇਖਣਾ ਬਣੀ।
ਆਹ ਦੇਖ ਕਿਵੇਂ ਚੱਲ ਰਿਹਾ।
ਇਹਨੂੰ ਦੇਖ ਲੈ ਕਿੰਨੀ
ਖਿੱਚ ਇਹਨੂੰ।
ਉਹ ਕਿੱਧਰ ਜਾ ਰਿਹਾ, ਤੂੰ ਕਿੱਧਰ ਜਾ ਰਹੀ ਹੈ ਜਸਨੀਜ?
ਚੱਲ ਤੂੰ ਲੈ ਪਰਾਂ ਖਿੱਚ ਲੈ
ਜਸਨੀਜ, ਉਹ ਦੇਖੀ ਕਿਵੇਂ ਧੱਕਾ ਲਾ ਰਿਹਾ।
ਆ ਤਾਂ ਕਰ ਲੈ।
ਪੈਰ ਨਾ ਪੈਰ ਨਾ ਦੇ ਦੇ।
ਇਹ ਨਹੀਂ
ਤੇਰੇ ਨਾਲ ਤਾਂ ਪਾਵਰ। ਉਹ ਦੇਖ, ਉਹ ਚੱਕ ਲਿਆ ਰੱਸਾ।
ਉਹ ਡਰਦਾ ਨਹੀਂ ਹੈਗਾ ਉਹ।
ਆਉਣਾ ਉਹ ਬੜੀ ਨੂੰ ਉਧਰ ਉਧਰ ਉਧਰ
ਆਏ ਪੁੱਤਾ ਨਹੀਂ ਉਹ ਲਾ ਯਾਰ ਕਿੱਥੇ ਵੜ ਲਿਆ ਆਇਆ ਚੰਗਾ ਲਾ ਜਾ ਚੱਲ ਬਾਬਾ ਨੂੰ ਚੱਲ ਆ ਦੇ ਮੈਂ
ਚਲ ਬਸ ਹੁਣ ਬਸ।
ਬਾਬਾ ਇਹ ਕਰ
ਇਹਦੀ ਮੰਮਾ ਰੋਂਦੀ ਆ, ਦੇਖ ਲਾ, ਇਹਦੀ ਮੰਮਾ ਔਖੀ ਹੁੰਦੀ ਪੁੱਤ।
ਓਏ ਨਹੀਂ ਲਾ ਦੀ ਉਹਨੂੰ।
ਜਸਨੀਜ।
ਕੀ ਕਹਿੰਦਾ ਮੈਂ ਮੰਮਾ ਕੋਲ ਜਾਂਦਾ ਉੱਥੇ।
ਇਹ ਵਰ ਗਿਆ ਬਾਬੇ ਹੈ।
ਟਿੰਗ ਲੱਕ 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 ਟਿੰਗ ਲੱਕ ਲੱਕ।
ਉਹ ਕਿੱਧਰ ਵੜ ਗਿਆ? ਮਾਂ ਕਿਤੇ ਮੱਛਰਦਾਨੀ 'ਚ ਵੜ ਗਿਆ। ਇਹਦਾ ਤਾਂ ਤਵਾਰ ਵੀ ਨਹੀਂ ਹੈਗਾ ਚੂਹੇ ਜੇ ਦਾ। ਖੜ ਜਾ, ਕਿਵੇਂ ਕਰਦਾ ਉਹ। ਦੇਖੋ ਜੀ, ਖੋਆ ਨਿਕਲ ਗਿਆ। ਪਹਿਲਾਂ ਮੈਨੇ ਲੂੰਡੇ ਵਿੱਚ ਸਬਜ਼ੀ ਬਣਾ ਲਈ, ਉਹਦੇ ਕਰਕੇ ਥੋੜਾ ਜਿਹਾ ਪੀਲਕ ਜੇ ਤੇ ਹੋ ਗਿਆ। ਉਹ ਤਾਂ ਮਾਂਜ ਕੇ ਲਿਆਂਦਾ ਤੀ ਚੰਗੀ ਤਰ੍ਹਾਂ, ਪਰ ਫੇਰ ਵੀ ਸਬਜ਼ੀ ਬਣਾਉਣ ਕਰਕੇ ਲੂੰਡੇ ਵਿੱਚ, ਕੜਾਹੀ ਵਿੱਚ ਲਾ ਲਓ, ਥੋੜੀ ਮੋਟੀ ਪੀਲਕ ਜੀ ਫੜ ਜਾਂਦਾ ਹਨਾ। ਆਹ ਦੇਖੋ, ਇਸ ਤਰ੍ਹਾਂ ਪਾਣੀ ਨਿਕਲਦਾ ਇਹਦੇ ਵਿੱਚੋਂ। ਆਹ ਬੁਲਬੁਲੇ ਜਿਹੇ ਉੱਠਦੇ ਨੇ ਨਾ, ਇਹ ਪਾਣੀ ਆ। ਹੈਂਡ ਵਾਸ਼ ਕਰ ਲਾ ਪਵਨ।
ਨਹੀਂ ਜਬ ਲੈ ਕੇ ਦੇਖੇ ਮੁਝੇ
ਜਸਨੀਜ,
ਮੈਂ ਕੱਖ
ਬਾਹਰੇ ਖੇਡ। ਆ ਚੀਜ਼ੀ ਬਣਾ ਰਹੀ ਆ। ਬੋਲੀ ਖਾਣਾ ਹੁੰਦਾ ਤੂੰ? ਹੈਂ? ਮੰਮਾ ਬਣਾਉਂਦੀ ਹੁੰਦੀ ਆ ਬੋਲੀ। ਬੋਲੀ
ਮੈਂ ਖਾਣਾ।
ਖਾਣਾ ਹੁੰਦਾ? ਅੱਛਾ ਜੀ, ਹੈਂਡ ਵਾਸ਼ ਕਰ ਲੈ ਪੁੱਤ, ਰੱਸਾ ਫੜਿਆ ਤੀ ਉਹਦਾ। ਹੈਂਡ ਵਾਸ਼ ਕਰ ਲੋ।
ਕਾਲੇ ਸੁਣਾ।
ਪਾਵਨ ਦੇ ਰੱਸਾ ਫੜਿਆ ਤੀ ਇਹਨੇ ਵੀ।
ਹੋਰ ਪੈ ਲੈਣ ਲਗਾ ਟਾਈਮ ਕਰਦੇ ਆ।
ਦਵਾਈ ਲੈ ਲੈ ਕੋਈ ਫਰਕ ਲੱਗ ਲੱਤਾਂ ਦਾ ਮੇਰੇ ਹੱਥਾਂ ਦਾ ਆਪਾਂ।
ਹੋਰ ਦਵਾਈ ਲਿਆਂਦੀ ਅੱਜ।
ਮੰਮਾ, ਤੁਹਾਡਾ ਫੋਨ ਲਿਆ।
ਮੈਂ ਤਾਂ ਫਿਰ ਜਾਵਾਂਗੇ, ਮੈਂ ਦਵਾਈ ਮੈਂ ਕੁਝ ਨਹੀਂ ਦਵਾਈ।
ਮੰਮਾ, ਪਾਣੀ ਪਾਣੀ ਕਿਸੇ ਮੈਨੂੰ ਅੰਦਰ ਲਿਆ ਦੇ।
ਕੋਈ ਨਾ ਪੁੱਤ, ਗਰਮ ਆ ਹਲੇ ਤਾਂ ਬਣੂਗੀ।
ਗੋਲੀ ਖਾਵਾਂਗੇ।
ਚੀਚੂ ਆ, ਇੱਥੇ ਮੰਜਾ ਡਾ ਕੇ ਖੇਡ ਲੋ। ਐਂ ਕਰੋ, ਗੱਦਾ ਚੱਕ ਲਿਓ, ਗੱਦੇ ਤੇ ਬੈਠ ਕੇ ਖੇਡ ਲੋ ਇੱਥੇ। ਆ ਦੇਖੋ, ਇਸ ਤਰ੍ਹਾਂ ਪਾਣੀ ਛੇਤੀ ਨਿਕਲ ਜਾਂਦਾ। ਜਿਹੜਾ ਇਹ ਪਾਣੀ ਆਪਾਂ ਸਬਜ਼ੀ ਵਾਸਤੇ ਵੀ ਵਰਤ ਸਕਦੇ ਹਾਂ, ਵੀ ਇਹਨੂੰ ਫਰਿੱਜ 'ਚ ਰੱਖ ਲਓ ਪਾਣੀ ਨੂੰ, ਵੀ ਜਦੋਂ ਆਪਾਂ ਫੇਰ ਕੋਈ ਸਬਜ਼ੀ ਕਰਦੇ ਆ, ਉਹਦੇ ਵਿੱਚ ਇਹ ਪਾਣੀ ਪਾ ਲਓ। ਦੁੱਧ ਵਾਲਾ ਪਾਣੀ ਆ, ਵਧੀਆ। ਚਾਹੇ ਹੁਣ ਤੁਸੀਂ ਇਹਦਾ ਪਨੀਰ ਰੱਖ ਲਓ।
ਲੈ ਕੇ ਆ ਕੇ ਤੈਨੂੰ ਨਹੀਂ ਪਾ।
ਹੈਂ? ਹਾਂ, ਉਧਰ ਸਿੱਧਾ ਕਰ ਲੈ ਪੁੱਤ, ਸਿੱਧਾ ਕਰ ਲੈ।
ਨਾ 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 ਬਈ, ਚੱਪਲਾਂ ਕੱਢੋ। ਅੱਜ ਮੈਂ ਟੀਚਰ ਆ। ਮੈਂ ਤਾਂ ਬਣਾ ਕੇ ਖੋਲਣਾ ਨਾ ਬੰਦ ਕੀਤਾ ਸੀ।
ਹੁਣ ਇਹਦੇ ਵਿੱਚ ਆਪਾਂ ਪਾ ਦਈਏ ਮਿੱਠਾ।
ਤੈਨੂੰ ਮਾਰ ਰਿਹਾ ਆ ਲੈ ਕਰ। ਆ ਆ ਆ ਦੇਖ, ਮਾਰਦੀ ਤੇ ਆ ਸੀ ਨੀ ਦੀਦੀ।
ਹਾਏ, ਦੀਦੀ ਨੂੰ ਕੀ ਹੋ ਗਿਆ?
ਹੁਣ ਮੈਂ ਤੇਰਾ ਵੀ ਕੰਮ ਕਰੂੰਗਾ।
ਸਾਹਿਬ। ਹਾਏ ਦੇਖੀ, ਹਾਏ ਦੀਦੀ ਨੂੰ ਕੀ ਹੋ ਗਿਆ? ਇਹ ਨਹੀਂ ਉੱਠਦੀ ਹੁਣ। ਨਾ ਨੀਜ
ਓਏ ਜੋਲੀ ਜੋਲੀ ਬੂਜੀ ਬੂਜੀ।
ਆ ਦੀਦੀ ਨੂੰ ਕੀ ਹੋ ਗਿਆ? ਉਹ ਉੱਠ ਗਈ ਓਏ, ਦੀਦੀ ਉੱਠ ਗਈ। ਇਹਨੇ ਮਾਰਿਆ, ਇਹਨੂੰ ਕੁੱਟਾਂਗੇ ਆਪਾਂ।
ਇਹਨੇ ਮਾਰਿਆ। ਉਹ ਪਾਪਨੀ, ਪਾਪਨੀ,
ਸਾਹਿਬ,
ਪਾਪਨਾ ਇਹ ਖੇਡਦੇ ਆ ਘੋੜਾ ਘੋੜਾ ਖੇਡਦੇ ਹੀ।
ਸਾਹਿਬ, ਆਹ ਪਵਨ, ਦੀਦੀ ਕਿਵੇਂ ਮਰ ਗਈ ਸੀ?
ਹਾਂ,
ਕਿੰਨਾ ਪਿਆਰ ਕਰਦਾ ਦੀਦੀ ਨੂੰ?
ਉਹ ਜਿੰਦਾ ਨਹੀਂ ਤੇ ਮੈਂ ਨਹੀਂ ਦਿੰਦਾ, ਬਸ ਕਰ, ਬਸ ਕਰ।
ਲੈ ਫਿਰ ਦੇ ਸਾਹਿਬ ਕਰੇ।
ਜਿੰਦਾ ਨਹੀਂ।
ਫਾਫੜੂ ਵੇ ਫਾਫੜੂ।
ਦੇਖਿਆ, ਹੁਣ ਦੇਖੋ, ਦੇਖੋ, ਦੇਖੋ। ਆ ਦੇਖੋ।
ਜਸਨੀ, ਤੁਸੀਂ ਇੱਧਰ ਮੇਰੇ ਲੂਣੇ ਚ ਨਾ ਗੇਰਦੇ ਹੋ। ਕਿਹਨੂੰ ਕੁੱਟੇਗਾ? ਆ ਕੀ ਕਿਹਾ ਸੀ ਮੈਨੇ ਕੱਲ?
ਦੇਖਿਓ, ਆ ਦੇਖੋ, ਸਾਰੇ ਸਾਰੇ ਦੇਖੋ। ਦੇਖੀ
ਜਸਨੀਜ
ਸਹਿ ਗਈ ਮੈਂ ਤੇ ਰਸਤਾ ਮੈਨੂੰ ਬਣਾ ਦੇ।
ਪੁੱਤ, ਇਹ ਤਾਂ ਪਰਾਂ ਧਰ ਦੋ ਪਹਿਲਾਂ, ਉੱਪਰ ਧਰ ਦੇ ਏਸੀ ਦੇ।
ਮੰਮੀ ਦੇਖ, ਆ ਦੇ ਖਾਣ ਤੇਰੀ ਕਮਰ।
ਹਾਂ ਕਰਕੇ ਗੋਲ ਕਿਹਨੂੰ ਮਾਰੇਗਾ? ਫੜਾਈ ਸਾਹਿਬ, ਦੇਖ ਦੇ ਕਿਹਨੂੰ ਮਾਰੂਗਾ। ਸਾਹਿਬ ਫੜਾ ਦੇ, ਸਾਹਿਬ ਇਹਨੂੰ ਫੜਾ ਇੱਧਰ ਆ ਕੇ। ਦੇ ਲੈ, ਲੈ ਦੇ, ਲੈ ਮੈਂ ਦੇਊਂਗੀ ਮੇਰੇ ਪੁੱਤ ਨੂੰ। ਉਰੇ ਆ, ਐ ਕਹੋ ਕਿ ਭਾਬੀ ਜੀ ਦੇ ਦੋ,
ਦੇ ਦੇ ਬਾਬੂ।
ਦੇ ਦੇ, ਦੇਖ ਲੈ।
ਕਿਹਨੂੰ ਮਾਰੇਗਾ ਹੁਣ?
ਭਾਬੀ ਕਿਹਨੂੰ ਮਾਰੇਗਾ?
ਠਾ ਠਾ ਠਾ। ਮੈਨੂੰ ਮਾਰ।
ਹਾਏ ਉਹ ਗਿਰ ਗਿਆ ਸਾਹਿਬ। ਹਾਏ ਕੀ ਕਰਤਾ? ਹਾਏ ਹੁਣ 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 ਪਾਵਨ ਨੂੰ ਕੁੱਟਾਂਗੇ ਆਪਾਂ। ਨੀ ਜੇ ਇਹਨੂੰ ਹੱਥ ਨਾ ਲਾਏ ਤਾਂ ਉਹੀ ਡਰਾਮਾ ਕਰਦਾ।
ਡਰਾਮਾਬਾਜ਼ ਹੋ ਗਿਆ ਹੁਣ ਇਹ ਬਹੁਤ ਜ਼ਿਆਦਾ, ਸਭ ਤੋਂ
ਉਹ। ਲਓ ਜੀ, ਆਪਣੀ ਬੋਲੀ ਬਣ ਕੇ ਤਿਆਰ ਆ। ਬੋਲੀ ਆ ਜਿਹੜੀ ਉਹ ਥੋੜੀ ਮੈਨੇ ਜ਼ਿਆਦਾ ਭੁੰਨਤੀ, ਕਿਉਂਕਿ ਫੇਰ ਖਰਾਬ ਨਹੀਂ ਹੁੰਦੀ, ਚਾਹੇ 3-4 ਦਿਨ ਪਈ ਰਹੇ, ਹਨਾ। ਇਹਨਾਂ ਦੀ ਆਦਤ ਆ ਵੀ ਚਾਹ ਨਾਲ ਖਾ ਲੈਂਦੇ ਨੇ। ਮਿਲਕ ਕੇਕ ਵਾਂਗੂ ਬਣਾ ਲੈਂਦੇ ਹੁੰਦੇ ਆ ਆਪਾਂ ਇਹਨੂੰ, ਥੋੜਾ ਜਿਹਾ ਜ਼ਿਆਦਾ ਭੁੰਨ ਲੈਂਦੇ ਹੁੰਦੇ ਆ। ਜਿਹੜੀ ਬੋਲੀ ਹੁੰਦੀ ਆ ਉਹ ਦੰਦਾਂ ਨਾਲ ਚਿਪ ਚਿਪ ਜੇ ਕਰਦੀ ਹੁੰਦੀ ਆ। ਜਿਹੜੀ ਇਹ ਆ, ਇਹ ਮਿਲਕ ਕੇਕ ਵਰਗੀ ਹੋ ਜਾਂਦੀ। ਜੇ ਇਹਨੂੰ ਹੁਣ ਡੱਬੇ ਦੇ ਵਿੱਚ ਪਾ ਕੇ ਗਰਮ ਗਰਮ ਨੂੰ ਬੰਦ ਕਰ ਦੋ ਨਾ, ਇਹ ਬਰਾਊਨ ਕਲਰ ਦੀ ਹੋ ਜਾਂਦੀ ਆ।
ਤੇ ਹੁਣ ਮੈਂ ਖਾਊਂਗੀ।
ਖਾ ਲਿਓ, ਕਿਉਂਕਿ ਚਾਸ਼ਨੀ ਆ ਜਿਹੜੀ ਉਹ ਚੰਗੀ ਤਰ੍ਹਾਂ ਬਣ ਗਈ ਹੈ, ਇਹਦੇ ਵਿੱਚ ਭੁੰਨ ਗਈ। ਇਹਦੇ ਵਿੱਚ ਸ਼ੱਕਰ ਪਾ ਲਈ ਮੈਨੇ, ਸ਼ੱਕਰ ਤੇ ਚੀਨੀ ਮਿਕਸ ਕਰਕੇ ਪਾਈ ਆ, ਤਾਂ ਹੀ ਇਹ ਰੈੱਡ ਜਿਹੀ ਹੋ ਗਈ। ਤੁਸੀਂ ਵੀ ਖਾ ਲਓ ਜੀ ਬੋਲੀ ਆਪਣੀ, ਹਨਾ। ਟੇਸਟੀ ਟੇਸਟੀ ਬੋਲੀ ਖਾਓ ਆ ਕੇ ਜਮੇ ਸਾਰੇ।